ਲੱਗੀਆਂ ਨੇ, ਪਰ ਫਿਰ ਵੀ ਅੱਜ ਇਸ ਮੋਰਚੇ ਦੇ ਵਿੱਚ ਖੜੇ ਆ। ਸਾਡੇ ਵੀਰਾਂ ਅੱਗੇ ਬੇਨਤੀ, ਜਿਹੜੇ ਤੰਦਰੁਸਤ ਨੇ, ਜਿਹਨੂੰ ਮਾਲਕ ਨੇ ਚੜ੍ਹਦੀ ਕਲਾ ਦਾ ਸਰੀਰ ਦਿੱਤਾ ਵਾ, ਭਾਈ ਮੋਰਚਿਆਂ 'ਚ ਪਹੁੰਚੋ। ਲੋੜ ਜੇ ਇੱਥੇ ਆਪਣੇ ਭਰਾਵਾਂ ਦੇ ਨਾਲ ਖੜਨ ਦੀ। ਤੇ ਜਦੋਂ ਭਰਾਵਾਂ ਨੂੰ ਘੇਰਾ ਪੈਂਦਾ, ਉਦੋਂ ਸੱਦੇ ਨਹੀਂ ਜੇ ਦਿੱਤੇ ਜਾਂਦੇ, ਉਦੋਂ ਕਾਰਡ ਨਹੀਂ ਜੇ ਵੰਡੇ ਜਾਂਦੇ, ਉਦੋਂ ਆਪ ਆਪਣੇ ਭਰਾਵਾਂ ਦੇ ਮਗਰ ਆਣ ਕੇ ਖੜਨਾ। ਤੁਹਾਡੇ ਤੋਂ ਮੋਰਚਾ ਆਸ ਕਰਦਾ ਵਾ ਭਈ ਘਰਾਂ ਦੇ ਵਿੱਚੋਂ ਨਿਕਲੋ ਤੇ ਇਸ ਮੋਰਚੇ ਨੂੰ ਸਹਿਯੋਗ ਕਰੋ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਕਿੰਨੇ ਮਾਵਾਂ ਦੇ ਪੁੱਤ ਸ਼ਹੀਦੀਆਂ ਪਾ ਗਏ ਨੇ। ਪਹਿਲਾਂ ਦਿੱਲੀ ਸੀ, ਹੁਣ ਸ਼ੰਭੂ ਤੇ ਖਨੌਰੀ। ਕਿੰਨੇ ਕਿੰਨੇ ਭੁੱਖ ਹੜਤਾਲਾਂ ਦੇ ਉੱਪਰ ਬੈਠੇ ਨੇ, ਕੋਈ ਟੈਂਕੀਆਂ ਤੇ, ਕੋਈ ਟਾਵਰਾਂ ਤੇ। ਸਰਕਾਰਾਂ ਦੇ ਕੰਨਾਂ ਦੇ ਵਿੱਚ ਜਮੀ ਵੀ ਜੂੰ ਨਹੀਂ ਸਰਕ ਰਹੀ। ਸਰਕਾਰ ਇਹ ਕਿੱਥੇ ਤੱਕ ਕਿਹੜੇ ਕਿਹੜੇ ਜ਼ੁਲਮ ਤੂੰ ਕਰੇਂਗੀ? ਤੁਸੀਂ ਦੇਖ ਸਕਦੇ ਹੋ ਅੰਨਦਾਤਾ ਕਿਹੜੇ ਹਾਲਾਤਾਂ ਦੇ ਵਿੱਚ ਰੁਲਦਾ ਹੋਇਆ ਤੁਹਾਡੇ ਸਾਹਮਣੇ ਆ।